ਅੰਟਾਰੀਓ ਅਤੇ ਬ੍ਰਿਟਿਸ਼ ਕੋਲੰਬੀਆ ਨਵੀਨਤਮ ਪੀਐਨਪੀ ਡਰਾ ਵਿੱਚ ਨਾਮਜ਼ਦਗੀਆਂ ਲਈ ਅਰਜ਼ੀਆਂ ਦੇਣ ਲਈ ਉਮੀਦਵਾਰਾਂ ਨੂੰ ਸੱਦਾ ਦੇ ਰਹੇ ਨੇ। ਦੋ ਕੈਨੇਡੀਅਨ ਸੂਬਿਆਂ ਨੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਪੀਐਨਪੀ ਡਰਾ ਦੇ ਇਸ ਹਫ਼ਤੇ ਦੇ ਦੌਰ ਵਿੱਚ ਉਮੀਦਵਾਰਾਂ ਨੂੰ ਸੱਦਾ ਪੱਤਰ ਜਾਰੀ ਕੀਤਾ। ਇਮੀਗ੍ਰੇਸ਼ਨ ਕੈਨੇਡਾ ਦੇ ਸੂਬਾਈ ਖੇਤਰ ਅਤੇ ਸੰਘੀ ਸਰਕਾਰਾਂ ਦੇ ਵਿਚਕਾਰ ਸਾਂਝੀ ਜ਼ਿੰਮੇਵਾਰੀ ਪੀਐਨਪੀ ਰਾਹੀਂ ਇਮੀਗ੍ਰੇਸ਼ਨ, ਰਿਫਿਊਜ਼ੀਜ਼ ਅਤੇ ਸਿਟੀਜ਼ਨਸ਼ਿਪ ਕੈਨੇਡਾ ਹਰੇਕ ਸੂਬੇ ਦੇ ਖੇਤਰ ਕਿਊਬਿਕ ਅਤੇ ਨਾਨੂਵਤ ਨੂੰ ਛੱਡ ਕੇ ਇੱਕ ਖਾਸ ਗਿਣਤੀ ਵਿੱਚ ਨਾਮਜ਼ਦਗੀਆਂ ਨਿਰਧਾਰਤ ਕਰਦਾ ਹੈ, ਜੋ ਆਰਥਿਕ ਪ੍ਰਵਾਸੀਆਂ ਦੀ ਚੋਣ ਕਰਨ ਲਈ ਵਰਤ ਸਕਦੇ ਨੇ ਜੋ ਸਥਾਨਕ ਕਿਰਤ ਸ਼ਕਤੀ ਅਤੇ ਆਰਥਿਕਤਾ ਲਈ ਸਭ ਤੋਂ ਅਨੁਕੂਲ ਨੇ। ਕਿਸੇ ਸੂਬੇ ਦੁਆਰਾ ਨਾਮਜ਼ਦ ਹੋਣਾ ਇੱਕ ਸਥਾਈ ਨਿਵਾਸੀ ਬਣਨ ਦੇ ਸਮਾਨ ਨਹੀਂ ਹੈ। ਹਾਲਾਂਕਿ ਜਿਹੜੇ ਉਮੀਦਵਾਰ ਪ੍ਰੋਵਿੰਸ਼ੀਅਲ ਨਾਮਜ਼ਦਗੀ ਲਈ ਅਰਜ਼ੀ ਦਿੰਦੇ ਨੇ ਅਤੇ ਸਫਲ ਹੁੰਦੇ ਨੇ, ਜੇਕਰ ਉਹ ਸਥਾਈ ਨਿਵਾਸੀ ਰੁਤਬੇ ਲਈ I R C C ਨੂੰ ਅਰਜ਼ੀ ਦਿੰਦੇ ਨੇ ਤਾਂ ਉਹਨਾਂ ਕੋਲ ਇੱਕ ਮਜ਼ਬੂਤ ਅਰਜ਼ੀ ਹੋਵੇਗੀ। ਸੂਬੇ ਦੀ ਇਮੀਗ੍ਰੇਸ਼ਨ ਦੀ ਗੱਲ ਕੀਤੀ ਜਾਵੇ ਤਾਂ ਰਿਜ਼ਲਟ ਪੰਦਰਾਂ ਤੇ ਇੱਕੀ ਜੂਨ ਨੂੰ ਓਨਟਾਰੀਓ ਦੇ ਵਿੱਚ ਓਨਟਾਰੀਓ ਇਮੀਗ੍ਰੈਂਟਸ ਨਾਮਜ਼ਦ ਪ੍ਰੋਗਰਾਮ O I N P ਨੇ ਕੁੱਲ ਚਾਰ ਸੌ ਦੋ ਸੱਦਿਆਂ ਦੇ ਲਈ ਇਸ ਹਫ਼ਤੇ ਦੋ ਦਿਨਾਂ ਦੇ ਡਰਾ ਵਿੱਚ ਉਮੀਦਵਾਰਾਂ ਨੂੰ ਸੱਦਾ ਦਿੱਤਾ ਹੈ। ਪਹਿਲੇ ਦੋ ਡਰਾ ਸਤਾਰਾਂ ਜੂਨ ਨੂੰ ਹੋਏ। ਇੱਕ ਨੇ ਰੋਜ਼ਗਾਰਦਾਤਾ ਨੌਕਰੀ ਦੀ ਪੇਸ਼ਕਸ਼ ਅੰਤਰਰਾਸ਼ਟਰੀ ਵਿਦਿਆਰਥੀ ਸਟਰੀਮ ਵਿੱਚ ਚੁਰਾਸੀ ਉਮੀਦਵਾਰਾਂ ਨੂੰ ਸੱਦਾ ਪੱਤਰ ਜਾਰੀ ਕੀਤਾ। ਇਹ ਸ਼ੁਰੂਆਤੀ ਬਚਪਨ ਅਤੇ ਸਿੱਖਿਆ ਅਤੇ ਸਹਾਇਕ ਦੇ ਉਮੀਦਵਾਰਾਂ ਲਈ ਇੱਕ ਨਿਸ਼ਾਨਾ ਡਰਾ ਸੀ। ਉਹਨਾਂ ਨੂੰ ਵਿਚਾਰੇ ਜਾਣ ਲਈ ਘੱਟੋ ਘੱਟ ਸੱਠ ਦਿਨ ਜਾਂ ਇਸ ਤੋਂ ਵੱਧ ਸਕੋਰਾਂ ਦੀ ਲੋੜ ਹੁੰਦੀ ਹੈ। ਦੂਜੇ ਦੇ ਡਰਾ ਦੀ ਰੋਜ਼ਗਾਰਦਾਤਾ ਨੌਕਰੀ ਦੀ ਪੇਸ਼ਕਸ਼ ਵਿਦੇਸ਼ੀ ਵਰਕ ਸਟਰੀਮ ਦੇ ਇੱਕ ਸੌ ਛੇ ਸ਼ੁਰੂਆਤੀ ਬਚਨ ਬਚਪਨ ਦੇ ਸਿੱਖਿਅਕ ਅਤੇ ਸਹਾਇਕ ਨੂੰ ਵੀ ਨਿਸ਼ਾਨਾ ਬਣਾਇਆ ਗਿਆ। ਇਹਨਾਂ ਉਮੀਦਵਾਰਾਂ ਨੂੰ I T A ਪ੍ਰਾਪਤ ਕਰਨ ਲਈ ਉਨਤਾਲੀ ਜਾਂ ਵੱਧ ਦੇ ਸਕੋਰ ਦੀ ਜ਼ਰੂਰਤ ਹੁੰਦੀ ਹੈ। ਅੰਤ ਵਿੱਚ ਵੀਹ ਜੂਨ ਨੂੰ ਇੱਕ ਡਰਾ ਵਿੱਚ O I N P French speaking skilled worker express entry stream ਦੇ ਦੋ ਸੌ ਬਾਰਾਂ ਉਮੀਦਵਾਰਾਂ ਨੂੰ ਸੱਦਾ ਦਿੱਤਾ ਗਿਆ। ਡਰਾ ਆਮ ਸ਼੍ਰੀ ਮਤਲਬ ਦਾ ਕੋਈ ਵੀ ਕਿੱਤਾ ਨਿਸ਼ਾਨਾ ਨਹੀਂ ਸੀ ਅਤੇ ਤਿੰਨ ਸੌ ਪੰਜ ਚਾਰ ਸੌ ਨੌਂ ਦੀ ਰੇਂਜ ਵਿੱਚ ਸਕੋਰ ਵਾਲੇ ਉਮੀਦਵਾਰਾਂ ਨੂੰ ਮੰਨਿਆ ਜਾਂਦਾ ਸੀ। ਹੁਣ ਗੱਲ ਕਰਦੇ ਹਾਂ ਬ੍ਰਿਟਿਸ਼ ਕੋਲੰਬੀਆ ਦੀ। ਅਠਾਰਾਂ ਜੂਨ ਨੂੰ ਬ੍ਰਿਟਿਸ਼ ਕੋਲੰਬੀਆ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ B C P N P ਨੇ ਸੱਤਰ ਤੋਂ ਵੱਧ ਉਮੀਦਵਾਰਾਂ ਨੂੰ ਸੂਬੇ ਦੀ ਨਾਮਜ਼ਦਗੀ ਲਈ ਬਿਨੈ ਪੱਤਰ ਕਰਨ ਲਈ ਸੱਦਾ ਦਿੱਤਾ। ਪ੍ਰੋਗਰਾਮ ਦੇ ਹੁਨਰਮੰਦ ਵਰਕਰ ਅਤੇ international graduate streams, Express Entry, B C ਵਿਕਲਪ ਵਾਲੇ ਲੋਕਾਂ ਸਮੇਤ ਨੂੰ ਪੱਤਰ ਜਾਰੀ ਕੀਤੇ ਗਏ ਸਨ। ਸੂਬੇ ਨੇ ਖਾਸ ਕਿਰਤੀਆਂ ਲਈ ਉਮੀਦਵਾਰਾਂ ਲਈ ਪੰਜ ਨਿਸ਼ਾਨਾ ਡਰਾ ਰੱਖੇ। ਸਭ ਤੋਂ ਵੱਧ ਸੱਦੇ ਪੈਂਤੀ ਤਕਨੀਕੀ ਕਿਰਤੀਆਂ ਵਾਲੇ ਲੋਕਾਂ ਨੂੰ ਦਿੱਤੇ ਗਏ। ਉਹਨਾਂ ਨੂੰ ਵਿਚਾਰਨ ਲਈ ਘੱਟੋ ਘੱਟ ਇੱਕ ਸੌ ਬਾਈ ਸਕੋਰਾਂ ਦੀ ਜ਼ਰੂਰਤ ਹੈ। ਸੂਬੇ ਨੇ ਘੱਟੋ ਘੱਟ ਇੱਕ ਸੌ ਦੋ ਦੇ ਸਕੋਰ ਦੇ ਨਾਲ ਸਿਹਤ ਸੰਭਾਲ ਪੇਸ਼ਿਆਂ ਵਿੱਚ ਚੌਦਾਂ ਉਮੀਦਵਾਰਾਂ ਨੂੰ ਸੱਦਾ ਦਿੱਤਾ। ਉਸਾਰੀ ਕਿਰਤੀਆਂ ਵਿੱਚ ਗਿਆਰਾਂ ਤੇ ਚਾਈਲਡ ਕੇਅਰ ਕਿੱਤਿਆਂ ਵਿੱਚ ਦਸ ਸੱਦੇ ਗਏ ਉਮੀਦਵਾਰਾਂ ਨੂੰ ਘੱਟੋ ਘੱਟ ਤਰਾਨਵੇਂ ਸਕੋਰਾਂ ਦੀ ਜ਼ਰੂਰਤ ਸੀ। ਅੰਤ ਵਿੱਚ ਵੈਟਰਨਰੀ ਕੇਅਰ ਅਤੇ ਕਿੱਤੇ ਵਿੱਚ ਪੰਜ ਤੋਂ ਘੱਟ ਉਮੀਦਵਾਰਾਂ ਅਤੇ ਅੱਸੀ ਦੇ ਘੱਟੋ ਘੱਟ ਸਕੋਰ ਦਾ ਸੱਦਾ ਦਿੱਤਾ ਗਿਆ ਸੀ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਵੀ ਇਸੇ ਤਰ੍ਹਾਂ ਚੱਲਣਗੀਆਂ। ਦੇਸ਼ ਦੁਨੀਆ ਦੀ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ ਕੈਨੇਡੀਅਨ ਗੱਬਰੂ ਦੇ ਨਾਲ।